ਲਓ ਜੀ, ਇੰਨੀ ਦੇਰ ਨੂੰ ਇੱਕ ਸੰਸਾਰ ਚੰਦ ਆਇਆ, ਲੱਥੀ ਪੱਗ ਤੇ ਪਾਟੇ ਕੱਪੜੇ, ਆਓ ਪਿਆ ਸ਼ੇਰੇ ਪੰਜਾਬ ਦੇ ਪੈਰਾਂ। ਸ਼ੇਰੇ ਪੰਜਾਬ ਨੇ ਚੁੱਕਿਆ, ਕਹਿੰਦਾ ਉਹ ਤੇਰੀ ਹਾਲਤ ਕਿਹਨੇ ਕੀਤੀ? ਕਹਿੰਦਾ ਨੇਪਾਲ ਦੇ ਰਾਜੇ ਅਮਰ ਸਿਉਂ ਨੇ। ਕਹਿੰਦਾ ਜਾਂ ਤਾਂ ਮੇਰੀ ਮਦਦ ਕਰ, ਨਹੀਂ ਤਾਂ ਮੈਂ ਆਪਣਾ ਕਿਲ੍ਹਾ ਉਹਨੂੰ ਹਾਰ ਚੱਲਿਆ। ਸ਼ੇਰੇ ਪੰਜਾਬ ਨੇ ਜੋਰਾਵਰ ਸਿੰਘ ਵੱਲ ਵੇਖਿਆ, ਕਹਿੰਦਾ ਜਵਾਨਾ ਤੰਦੀ ਕਾਇਮ ਹੋ ਗਈ ਤੇ ਰਾਗ ਤੂੰ ਲਾਪੇਂਗਾ। ਜੇ ਸ਼ਾਮ ਤੱਕ ਅਮਰ ਸਿੰਘ ਨੂੰ ਬੰਨ੍ਹ ਕੇ ਮੇਰੇ ਕੋਲ ਲੈ ਆਵੇਂ, ਮੈਂ ਤੈਨੂੰ ਆਪਣੀ ਫੌਜ ਵਿੱਚ ਬਤੌਰ ਸਿਪਾਹੀ ਬਣਾ ਕੇ ਭਰਤੀ ਕਰ ਲਾਂਗਾ। ਲਓ ਜੀ, ਇਹ ਦੋਨੇ ਘੋੜਸਵਾਰ ਗਏ। ਸਭ ਤੋਂ ਵੱਧ ਪਹਾੜੀਆਂ ਦੇ ਵਿੱਚ ਗੁਰੀਲਾ ਜੰਗ ਲੜਨ ਵਾਲੇ ਸੀ ਇਹ ਦੋਨੇ ਯੋਧੇ, ਜੋਰਾਵਰ ਸਿੰਘ ਤੇ ਠਾਕੁਰ ਧਰਮ ਸਿੰਘ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜੰਗ ਲੜਿਆ ਗਿਆ, ਤੀਰ ਚੱਲੇ, ਤਲਵਾਰਾਂ ਚੱਲੀਆਂ, ਤੋਪਾਂ ਦੰਦਣਾਈਆਂ, ਅੱਗ ਨਿਕਲੀ। ਅਮਰ ਸਿੰਘ ਨੂੰ ਕਮਰ ਕਸਾ ਪਾਇਆ, ਲੈਣ ਕੇ ਧੂਹ ਕੇ ਸ਼ੇਰੇ ਪੰਜਾਬ ਦੇ ਮੋਹਰੇ ਸੁੱਟ ਦਿੱਤਾ। ਸ਼ੇਰੇ ਪੰਜਾਬ ਤੇਰਾ ਸ਼ਿਕਾਰ ਪਿਆ ਈ। ਸ਼ੇਰੇ ਪੰਜਾਬ ਦੇ ਉੱਤੇ ਇੰਨਾ ਅਸਰ ਹੋਇਆ ਇਸ ਗੱਲ ਦਾ, ਉਹ ਆਪਣੇ ਤਖਤ ਤੋਂ ਉੱਠਿਆ, ਆਪਣੇ ਗਲ ਦੇ ਕੈਂਠੇ ਨੂੰ ਲਾਹੁੰਦਾ। ਮੈਂ ਜ਼ਿਕਰ ਕੀਤਾ ਸੀ ਦੂਜਾ ਹਰੀ ਸਿੰਘ ਨਲੂਆ। ਸ਼ੇਰੇ ਪੰਜਾਬ ਦੇ ਗਲ ਵਿੱਚੋਂ ਦੋ ਵਾਰੀ ਕੈਂਠਾ ਲੱਥਾ ਸੀ। ਇੱਕ ਵਾਰੀ ਕੈਂਠਾ ਉਹਦਾ ਉਦੋਂ ਲੱਥਾ ਜਿੱਦਣ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਸ਼ਿਕਾਰ ਕੀਤਾ ਤੇ ਉਹਦੇ ਗਲ ਵਿੱਚ ਕੈਂਠਾ ਪਾਇਆ, ਤੇ ਅੱਜ ਉਹਦੇ ਗਲ ਵਿੱਚੋਂ ਕੈਂਠਾ ਹੁਣ ਲਿੱਥ ਰਿਹਾ ਕਿ ਜਿਹੜਾ ਉਹਨੇ ਜੋਰਾਵਰ ਸਿੰਘ ਦੇ ਗਲ ਵਿੱਚ ਪਾਉਣਾ। ਇਹਦਾ ਮਤਲਬ ਹਰੀ ਸਿੰਘ ਨਲੂਏ ਦੇ ਬਰਾਬਰ ਦਾ ਯੋਧਾ ਹੋਇਆ। ਹਾਲੇ ਬਰਾਬਰਤਾਈ ਤੇ ਗਾਂਹ ਕਰਨੀ ਏ, ਸੁਣਦੇ ਜਾਓ ਧਿਆਨ ਦੇ ਨਾਲ। ਸ਼ੇਰੇ ਪੰਜਾਬ ਆਪਣੇ ਤਖਤ ਤੋਂ ਉੱਠਿਆ, ਉਹਨੇ ਗਲ ਦਾ ਕੈਂਠਾ ਲਾਹਿਆ, ਜੋਰਾਵਰ ਸਿੰਘ ਦੇ ਗਲ ਵਿੱਚ ਪਾ ਕੇ ਪਤਾ ਕੀ ਕਹਿੰਦਾ? ਕਹਿੰਦਾ ਜਵਾਨਾ ਤੂੰ ਤੇ ਆਇਆ ਸੀ ਸਿਪਾਹੀ ਬਣਨ ਵਾਸਤੇ, ਪਰ ਮੈਂ ਤੇਰੇ ਗਲ ਵਿੱਚ ਕੈਂਠਾ ਪਾਇਆ, ਮੇਰਾ ਮਨ ਬੜਾ ਪ੍ਰਸੰਨ ਹੋਇਆ ਤੇਰੀ ਬਹਾਦਰੀ ਤੋਂ। ਅੱਜ ਤੋਂ ਤੂੰ ਮੇਰੀਆਂ ਫੌਜਾਂ ਦਾ ਜਰਨੈਲ ਏ ਤੇ ਅੱਜ ਤੋਂ ਤੈਨੂੰ ਮੈਂ ਖਿਤਾਬ ਦੇ ਦਿੱਤਾ ਜਨਰਲ ਜੋਰਾਵਰ ਸਿੰਘ। ਇਹ ਫੌਜਾਂ ਦਾ ਬਣ ਗਿਆ ਜਨਰਲ, ਜਨਰਲ ਜੋਰਾਵਰ ਸਿੰਘ। ਦਿਨ ਚਾਰ ਬਤੀਤ ਹੋਏ, ਸ਼ੇਰੇ ਪੰਜਾਬ ਨੇ ਫਿਰ ਦਰਬਾਰ ਲਾਇਆ। ਉਹ ਆਪਣੀਆਂ ਫੌਜਾਂ ਨੂੰ ਕਹਿੰਦਾ ਤਿਆਰ ਹੋਵੋ, ਆਪਾਂ ਲਾਹੌਰ ਨੂੰ ਜਾਣਾ। ਸਾਰੀਆਂ ਫੌਜਾਂ ਮੰਤਰੀ ਸੰਤਰੀ ਤਿਆਰ ਹੋ ਗਏ, ਪਰ ਜਨਰਲ ਜੋਰਾਵਰ ਸਿੰਘ ਤਿਆਰ ਨਹੀਂ ਹੋਇਆ। ਸ਼ੇਰੇ ਪੰਜਾਬ ਨੇ ਪੁੱਛਿਆ, ਕਹਿੰਦਾ ਵੀ ਤੂੰ ਕਿਉਂ ਨਹੀਂ ਤਿਆਰ ਹੋਇਆ? ਕਹਿੰਦਾ ਮੈਂ ਨਹੀਂ ਜਾਣਾ। ਸ਼ੇਰੇ ਪੰਜਾਬ ਪੁੱਛਦਾ, ਕਹਿੰਦਾ ਤੂੰ ਕਿਉਂ ਨਹੀਂ ਜਾਣਾ? ਤੂੰ ਵੀ ਤਾਂ ਮੇਰਾ ਜਰਨੈਲ ਹੈ, ਫੌਜਾਂ ਦਾ ਜਰਨਲ ਹੈ, ਤੂੰ ਕਿਉਂ ਨਹੀਂ ਜਾਣਾ? ਹੁਣ ਦਰਬਾਰ ਲੱਗਿਆ ਹੋਇਆ ਜੀ, ਸ਼ੇਰੇ ਪੰਜਾਬ ਬੈਠਾ ਹੈ ਤੇ ਸਾਹਮਣੇ ਖੜੋ ਕੇ ਜਨਰਲ ਜੋਰਾਵਰ ਸਿੰਘ ਨੇ ਇੱਕ ਗੱਲ ਕਹੀ ਹੈ। ਕਹਿੰਦਾ ਸ਼ੇਰੇ ਪੰਜਾਬ ਤੇਰੇ ਖੱਬੇ ਪਾਸੇ ਆ ਮੁੱਛਾਂ ਨੂੰ ਤਾ ਦੇ ਕੇ ਵੱਡੀਆਂ ਵੱਡੀਆਂ ਮੁੱਛਾਂ ਵਾਲਾ ਹਰੀ ਸਿੰਘ ਨਲੂਆ ਬੈਠਾ। ਉਹ ਕਹਿੰਦਾ ਹਾਂ। ਕਹਿੰਦਾ ਇਹਨਾਂ ਤੈਨੂੰ ਮੁਲਤਾਨ ਜਿੱਤ ਕੇ ਦਿੱਤਾ। ਉਹ ਕਹਿੰਦਾ ਹਾਂ। ਕਹਿੰਦਾ ਤੇਰੇ ਸੱਜੇ ਪਾਸੇ ਸ਼ਾਮ ਸਿੰਘ ਅਟਾਰੀ ਵਾਲਾ ਬੈਠਾ। ਉਹ ਕਹਿੰਦਾ ਹਾਂ। ਕਹਿੰਦਾ ਇਹਨਾਂ ਤੈਨੂੰ ਕਸ਼ਮੀਰ ਜਿੱਤ ਕੇ ਦਿੱਤਾ। ਉਹ ਕਹਿੰਦਾ ਹਾਂ। ਕਹਿੰਦਾ ਫਿਰ ਹੁਣ ਮੇਰੀ ਵੀ ਸੁਣ, ਜੇ ਇਹਨਾਂ ਵਰਗੇ ਕੈਂਠੇ ਮੈਂ ਆਪਣੇ ਗਲ 'ਚ ਪਵਾ ਸਕਦਾ, ਮੈਂ ਓਨੀ ਦੇਰ ਤੱਕ ਤੇਰੇ ਨਾਲ ਨਹੀਂ ਜਾਣਾ ਜਿੰਨੀ ਦੇਰ ਤੱਕ ਇਹਨਾਂ ਜਿੰਨੀ ਰਿਆਸਤ ਜਿੱਤ ਕੇ ਪੰਥ ਦੇ ਵਿੱਚ ਨਾ ਮਿਲਾਵਾਂ।
ਸ਼ੇਰੇ ਪੰਜਾਬ ਆਖਣ ਲੱਗਾ, ਜੋਰਾਵਰ ਸਿੰਘ ਤੂੰ ਮੇਰੀਆਂ ਫੌਜਾਂ ਦਾ ਜਰਨੈਲ ਏ, ਚੱਲ। ਤੇ ਸ਼ੇਰੇ ਪੰਜਾਬ ਦੇ ਅੱਗੇ ਖੜੋ ਕੇ ਜਨਰਲ ਜੋਰਾਵਰ ਸਿੰਘ ਨੇ ਮਾਰ ਕੇ ਛਾਤੀ ਤੇ ਹੱਥ ਦੋ ਖਰੀਆਂ ਖਰੀਆਂ ਸ਼ੇਰੇ ਪੰਜਾਬ ਨੂੰ ਆ ਕਹੀਆਂ।
ਹੋ ਹੋ
ਉਹ ਜੋਰਾਵਰ ਸਿੰਘ ਗਰਜਿਆ ਜਰਾ ਰੋਬ ਚ ਆ ਕੇ, ਉਹ ਜੋਰਾਵਰ ਸਿੰਘ ਗਰਜਿਆ ਜਰਾ ਰੋਬ ਚ ਆ ਕੇ।
ਹੋਏ ਉਹਨੇ ਹੱਥ ਮੁੱਛਾਂ ਤੇ ਰੱਖਿਆ, ਮੱਥੇ ਵੱਟ ਪਾ ਕੇ। ਉਹਨੇ ਹੱਥ ਮੁੱਛਾਂ ਤੇ ਰੱਖਿਆ, ਮੱਥੇ ਵੱਟ ਪਾ ਕੇ। ਉਹਨੇ ਹੱਥ ਮੁੱਛਾਂ ਤੇ ਰੱਖਿਆ, ਮੱਥੇ ਵੱਟ ਪਾ ਕੇ।
ਉਹ ਮੈਂ ਲੇਹ ਲਦਾਖ ਨੂੰ ਜਿੱਤਣਾ ਚਾਹੁੰਦਾ ਹਾਂ ਜਾ ਕੇ, ਹੋ।
ਉਹ ਲੇਹ ਲਦਾਖ ਨੂੰ ਜਿੱਤਣਾ ਚਾਹੁੰਦਾ ਹਾਂ ਜਾ ਕੇ, ਮੈਂ ਲੇਹ ਲਦਾਖ ਨੂੰ ਜਿੱਤਣਾ ਚਾਹੁੰਦਾ ਹਾਂ ਜਾ ਕੇ।
ਮੈਨੂੰ ਛੀਣੀ ਮਾਂ ਨੇ ਪਾਲਿਆ, ਮੈਨੂੰ ਛੀਣੀ ਮਾਂ ਨੇ ਪਾਲਿਆ ਹੋ, ਇਤਿਹਾਸ ਸੁਣਾ ਕੇ। ਮੈਨੂੰ ਛੀਣੀ ਮਾਂ ਨੇ ਪਾਲਿਆ ਇਤਿਹਾਸ ਸੁਣਾ ਕੇ, ਮੈਨੂੰ ਛੀਣੀ ਮਾਂ ਨੇ ਪਾਲਿਆ ਇਤਿਹਾਸ ਸੁਣਾ ਕੇ।
ਜੀ ਭਾਈ, ਮੈਂ ਕਾਰਗਿਲ ਨੂੰ ਜਿੱਤਣਾ, ਜਿੱਤਣਾ। ਮੈਂ ਕਾਰਗਿਲ ਨੂੰ ਜਿੱਤਣਾ, ਹੋ ਜਿੱਤਣਾ। ਹੋ ਮੈਂ ਕਾਰਗਿਲ ਨੂੰ ਜਿੱਤਣਾ, ਬਈ ਕਹਿੰਦਾ ਹੋ ਉਹ ਕਾਰਗਿਲ ਨੂੰ ਜਿੱਤਣਾ ਕਹਿੰਦਾ ਸੌਖਾ ਕੇ, ਹੋ ਕਾਰਗਿਲ ਨੂੰ ਜਿੱਤਣਾ ਕਹਿੰਦਾ ਸੌਖਾ ਕੇ।
ਹੋ ਪਾਰਸੀ ਜੰਗ ਨੂੰ ਜਾਵਣਾ, ਵਾਰਸ ਜੰਗ ਵਿੱਚ ਜਾਵਣਾ। ਹੋ ਜੰਗ ਵਿੱਚ ਜਾਵਣਾ, ਸਿਰ ਤਲੀ ਟਿਕਾ ਕੇ, ਸਿਰ ਤਲੀ ਟਿਕਾ ਕੇ। ਹੋ ਵਾਰਸ ਜਗ ਨੂੰ ਜਾਵਣਾ, ਸਿਰ ਤਲੀ ਟਿਕਾ ਕੇ। ਹੋ ਵਾਰਸ ਜਗ ਨੂੰ ਜਾਵਣਾ, ਸਿਰ ਤਲੀ ਟਿਕਾ ਕੇ, ਸਿਰ ਤਲੀ ਟਿਕਾ ਕੇ, ਸਿਰ ਤਲੀ ਟਿਕਾ ਕੇ।
ਹੋ ਹੋ। ਇੱਕ ਵਾਰੀ ਆਪੋ ਆਪਣੇ ਭਲੇ ਲਈ ਕਹਿ ਲਓ ਸਤਨਾਮ ਸ੍ਰੀ ਵਾਹਿਗੁਰੂ। ਸਮਾਂ ਕਿਸੇ ਦਾ ਲਿਹਾਜ਼ ਨਹੀਂ ਕਰਦਾ, ਮੈਂ ਆਖਰੀ ਵਾਰ ਪੜ੍ਹ ਕੇ ਆਪਣੇ ਟਿਕਾਣੇ ਤੇ ਪਹੁੰਚਣਾ ਚਾਹੁੰਦਾ। ਗੱਲ ਕਰ ਰਿਹਾ ਸੀ ਸ਼ੇਰੇ ਪੰਜਾਬ ਦੇ ਸਾਹਮਣੇ ਖਲੋ ਕੇ ਜਨਰਲ ਜ਼ੋਰਾਵਰ ਸਿੰਘ ਇਹ ਗੱਲ ਆਖ ਰਿਹਾ, ਕਹਿੰਦਾ ਜਿੰਨੀ ਦੇਰ ਤੱਕ ਮੈਂ ਇਹਨਾਂ ਜਿੰਨੀ ਰਿਆਸਤ ਨਹੀਂ ਜਿੱਤ ਕੇ ਦਿੰਦਾ, ਮੈਂ ਤੇਰੇ ਨਾਲ ਨਹੀਂ ਜਾਵਾਂਗਾ। ਸ਼ੇਰੇ ਪੰਜਾਬ ਨੇ ਸੁਭਾਵਿਕ ਇਹ ਗੱਲ ਕਹਿ ਦਿੱਤੀ, ਕਹਿੰਦਾ ਜਵਾਨਾ ਤੂੰ ਮੈਨੂੰ ਕੀ ਜਿੱਤ ਕੇ ਦੇਂਗਾ? ਤੇ ਹੁਣ ਏਰੀਏ ਦਾ ਨਾਪ ਤੋਲ ਤੁਸੀਂ ਆਪੇ ਹੀ ਕਰ ਲਿਓ। ਜਦੋਂ ਇਹ ਗੱਲ ਕਹੀ ਕਿ ਤੂੰ ਮੈਨੂੰ ਕੀ ਜਿੱਤ ਕੇ ਦੇਂਗਾ, ਤੇ ਜਨਰਲ ਜ਼ੋਰਾਵਰ ਸਿੰਘ ਕਹਿੰਦਾ ਸ਼ੇਰੇ ਪੰਜਾਬ ਮੈਂ ਤੈਨੂੰ ਜਿੱਤ ਕੇ ਦਿਆਂਗਾ ਲੇਹ, ਲਦਾਖ, ਸਿੱਕਮ, ਭੂਟਾਨ, ਕਾਰਗਲ, ਟਾਈਗਰ ਹਿੱਲ। ਮੈਂ ਇੰਨਾ ਏਰੀਆ ਜਿੱਤ ਕੇ ਪੰਥ ਦੀ ਝੋਲੀ 'ਚ ਪਾਵਾਂਗਾ ਤਾਂ ਤੇਰੇ ਨਾਲ ਜਾਵਾਂਗਾ, ਨਹੀਂ ਤਾਂ ਮੈਂ ਨਹੀਂ ਜਾਵਾਂਗਾ। ਸ਼ੇਰੇ ਪੰਜਾਬ ਹੱਸ ਕੇ ਆਖਣ ਲੱਗਾ, ਜਵਾਨਾ ਫਿਰ ਤੈਨੂੰ ਤੇ ਫੌਜ ਬੜੀ ਚਾਹੀਦੀ ਐ। ਤੇ ਜਨਰਲ ਜ਼ੋਰਾਵਰ ਸਿੰਘ ਹੱਸ ਕੇ ਪਤਾ ਕੀ ਕਹਿੰਦਾ? ਕਹਿੰਦਾ ਸ਼ੇਰੇ ਪੰਜਾਬ ਫੌਜ ਦੀ ਤਾਂ ਮੈਂ ਮੰਗ ਹੀ ਨਹੀਂ ਕੀਤੀ।
ਕਿੰਨਾ ਕੌਨਫੀਡੈਂਸ ਉਹਨੂੰ ਆਪਣੇ ਆਪ ਤੇ ਕਿ ਮੈਂ ਇੰਨਾ ਏਰੀਆ ਇਕੱਲਾ ਹੀ ਜਿੱਤ ਕੇ ਦਿਆਂਗਾ ਪੰਥ ਨੂੰ, ਸਿੱਖ ਰਾਜ ਵਿੱਚ ਮਿਲਾਵਾਂਗਾ। ਪਰ ਦੁੱਖ ਨਾਲ ਕਹਿਣੀਆਂ ਪੈਂਦੀਆਂ ਗੱਲਾਂ ਕਿ ਸਾਡੇ ਵੱਡਿਆਂ ਵਡੇਰਿਆਂ ਨੇ ਮੱਲਾਂ ਮਾਰ ਕੇ ਇਹ ਏਰੀਆ ਜਿੱਤਾ, ਤੇ ਅੱਜ ਅਸੀਂ ਹੌਲੀ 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 ਸਾਡੇ ਪੰਜਾਬ ਦਾ ਨਕਸ਼ਾ ਘਟਦਾ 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 ਕਿੱਥੇ ਤੱਕ ਆ ਗਿਆ। ਤੇ ਜਿਹਦੇ ਤੁਸੀਂ ਬਾਲੀ ਵਾਰਸ ਵੀ ਬਣੇ ਬੈਠੇ ਹੋ ਨਾ ਜੀ, ਉਹ ਵੀ ਵੇਚਣੀਆਂ ਸ਼ੁਰੂ ਕਰਤੀਆਂ। ਹਰੇਕ ਤੀਜੇ ਘਰ ਨੂੰ ਜਿੰਦਾ ਲੱਗ ਗਿਆ। ਤੁਹਾਡਾ ਮੈਨੂੰ ਪਤਾ ਨਹੀਂ, ਸਾਡੇ ਦੁਆਬੇ ਜਾਣ ਕੇ ਵੇਖੋ, ਹਰੇਕ ਤੀਜੇ ਘਰ ਨੂੰ। ਸਾਡੇ ਬੱਚੇ ਵੀ ਗਏ, ਸਾਡਾ ਪੈਸਾ ਵੀ ਗਿਆ, ਬੁਢੇਪਾ ਰਹਿ ਗਿਆ ਪਿੱਛੇ ਬਿਮਾਰੀਆਂ ਨਾਲ ਘੁਲਣ ਜੋਗਾ। ਤੜਾ ਤੜ ਜਹਾਜ਼ੋਂ ਜਹਾਜ਼ ਭਰ ਕੇ ਚਲਾ ਗਿਆ ਪ੍ਰਦੇਸਾਂ ਨੂੰ। ਅਸੀਂ ਪਿਛਲੇ ਸਾਲ ਉੱਥੇ ਗਏ, ਬੇਨਤੀ ਕਰਕੇ ਆਏ ਬੱਚਿਆਂ ਨੂੰ, ਉਹ ਮੁੜੋ ਪਿੱਛੇ ਨੂੰ, ਪੰਜਾਬ ਸਾਂਭੋ ਆਪਣਾ। ਮੈਂ ਕਿਹਾ ਤੁਸੀਂ ਟੁੱਟ ਗਏ। ਉਹ ਅੱਗੋਂ ਸਵਾਲ ਕਰਦੇ, ਕਹਿੰਦੇ ਕਿਹਦੇ ਨਾਲੋਂ? ਮੈਂ ਕਿਹਾ ਜੇ 5-6 ਸਾਲ PR ਨਾ ਮਿਲੀ ਤਾਂ ਓਨਾ ਚਿਰ ਤੁਸੀਂ ਟੁੱਟ ਗਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਾਲੋਂ, ਤੁਸੀਂ ਟੁੱਟ ਗਏ ਕੇਸਗੜ੍ਹ ਸਾਹਿਬ ਦੇ ਨਾਲੋਂ, ਤੁਸੀਂ ਟੁੱਟ ਗਏ ਹਜ਼ੂਰ ਸਾਹਿਬ ਦੇ ਨਾਲੋਂ, ਤੁਸੀਂ ਟੁੱਟ ਗਏ ਹੋ ਆਪਣੇ ਘਰ ਦੇ ਨਾਲੋਂ, ਤੁਸੀਂ ਟੁੱਟ ਗਏ ਹੋ ਆਪਣੇ ਰਿਸ਼ਤੇਦਾਰਾਂ ਦੇ ਨਾਲੋਂ। ਫਿਰ ਇੱਕ ਬੇਨਤੀ ਹੋਰ ਕੀਤੀ ਬਜ਼ੁਰਗੋ ਉੱਥੇ, ਮੈਂ ਕਿਹਾ ਮਾਣ ਕਰੋ ਆਪਣੇ ਚਾਚਿਆਂ ਤਾਇਆਂ ਤੇ। ਉਹ ਕੈਨੇਡਾ, ਅਮਰੀਕਾ, ਇੰਗਲੈਂਡ ਇਦਾਂ ਦੇ ਦੇਸ਼ਾਂ 'ਚ ਆਏ, ਉਹਨਾਂ ਨੇ ਉਧਰ ਲੱਕ ਤੋੜਵੀਆਂ ਮਿਹਨਤਾਂ ਕੀਤੀਆਂ, ਉਧਰੋਂ ਪੈਸਾ ਲਿਆਣ ਕੇ ਇੱਧਰ ਪੈਲੀਆਂ ਖਰੀਦੀਆਂ, ਵੱਡੀਆਂ ਵੱਡੀਆਂ ਕੋਠੀਆਂ ਖੜੀਆਂ ਕਰ ਦਿੱਤੀਆਂ, ਉਧਰਲਾ ਪੈਸਾ ਇੱਧਰ ਲਿਆਂਦਾ। ਅੱਜ ਪਤਾ ਨਹੀਂ ਸਾਡੀ ਜਵਾਨੀ ਨੂੰ ਕੀ ਹੋ ਗਿਆ, ਉਹ ਕਹਿੰਦੇ ਇੱਧਰੋਂ ਸਾਰਾ ਕੁਝ ਹੀ ਵੇਚ ਕੇ ਉਧਰ ਇਨਵੈਸਟਮੈਂਟ ਕਰਨਾ, ਇੱਧਰੋਂ ਵੇਚ ਕੇ ਉਧਰ ਜਾਣਾ ਚਾਹੁੰਦੇ ਨੇ। ਫਿਰ ਮੈਂ ਇੱਕ ਗੱਲ ਕਹਿਣ ਲੱਗਾ, ਕੁਝ ਕੁ ਨੌਜਵਾਨ ਬੈਠੇ ਸੁਣ ਰਹੇ ਨੇ, ਕੁਝ ਲਾਈਵ ਸੁਣਨਗੇ। ਆ 4-5 ਕੁ ਮਹੀਨੇ ਪਹਿਲਾਂ 3 ਕੁ ਜਹਾਜ਼ ਭਰ ਕੇ ਆਏ ਕਿ ਨਹੀਂ ਆਏ ਅੰਮ੍ਰਿਤਸਰ? ਫੜੋ ਫੜੀ ਦਾ ਮਸਲਾ ਸ਼ੁਰੂ ਹੋਇਆ ਕਿ ਨਹੀਂ ਹੋਇਆ? ਥੋੜਾ ਜਿਹਾ ਸਿਰ ਮਾਰ ਕੇ ਹੁੰਗਾਰਾ ਭਰੋ ਹੁਣ। ਆਏ ਨਾ ਜਹਾਜ਼ ਭਰ ਕੇ? ਹੁਣ ਸੁਣਿਓ ਫਿਰ ਜਰਾ, 300 ਬੰਦਾ ਆਇਆ। ਫਿਰ ਪਰਿਵਾਰ ਸਰਕਾਰਾਂ ਨੂੰ ਕੋਸਣ ਲੱਗ ਪਿਆ, ਸਰਕਾਰਾਂ ਨੇ ਆਹ ਕੀਤਾ ਉਹ ਕੀਤਾ, ਸਾਡਾ ਛਡਾਇਆ ਨਹੀਂ, ਸਾਡਾ ਫੜਾਇਆ ਨਹੀਂ। ਤੇ ਜਦੋਂ 50 ਲੱਖ ਰੁਪਈਆ ਦੇ ਕੇ ਏਜੰਟ ਦੇ ਜ਼ਰੀਏ ਚਾੜਿਆ ਸੀ ਮੁੰਡਾ ਬਾਹਰ ਨੂੰ, ਸਰਕਾਰ ਨੂੰ ਦੱਸ ਕੇ ਚਾੜਿਆ ਸੀ। ਅਸੀਂ ਫਿਰ ਦੂਜਿਆਂ ਤੇ ਉਂਗਲੀਆਂ ਚੱਕਣ ਲੱਗ ਜਾਂਦੇ ਹਾਂ। ਮਾਫ ਕਰਿਓ, ਤੁਹਾਨੂੰ ਮੇਰੀ ਗੱਲ ਦਾ ਜਵਾਬ ਦੇਣਾ ਪਵੇਗਾ ਥੋੜਾ ਜਿਹਾ ਹਾਂ ਦੇ ਵਿੱਚ। ਕੀ ਆਪਾਂ ਆਪਣੇ ਦੇਸ਼ ਵਿੱਚੋਂ ਗੋਰੇ ਭਜਾਏ ਕਿ ਨਹੀਂ ਭਜਾਏ? ਭਜਾਏ ਆ ਨਾ ਜੀ। ਤਾਂ ਫਿਰ ਉਹ ਵੀ ਆਪਣੇ ਦੇਸ਼ ਵਿੱਚੋਂ ਸਾਨੂੰ ਕੱਢਣ ਦੀ ਜ਼ਰੂਰਤ ਰੱਖਦੇ ਆ। ਤੇ ਜੇ ਆਪਾਂ ਇਧਰੋਂ ਸਾਰਾ ਕੁਝ ਹੀ ਵੇਚ ਕੇ ਉਧਰ ਲੈ ਗਏ, ਸਾਰਾ ਕੁਝ ਵੇਚ ਕੇ ਉਧਰ ਲੈ ਗਏ, ਤਾਂ ਜਿੱਦਣ ਅਗਲਿਆਂ ਨੇ ਫੜ ਫੜ ਕੇ ਜਹਾਜ਼ ਭਰ ਕੇ ਇੱਧਰ ਨੂੰ ਸਿੱਟਣੇ ਆ, ਉਹ ਤਾਂ ਜਰਾਬਾਂ ਦਾ ਜੋੜਾ ਵੀ ਨਹੀਂ ਚੁੱਕਣ ਦਿੰਦੇ, ਉਹ ਤਾਂ ਜਰਾਬਾਂ ਦਾ ਜੋੜਾ ਵੀ ਨਹੀਂ ਚੁੱਕਣ ਦਿੰਦੇ। ਤੇ ਜੇ ਇੱਧਰਲੀਆਂ ਪੈਲੀਆਂ ਵੇਚ ਕੇ ਉਧਰ ਚਲ ਗਿਆ, ਜਦੋਂ ਉਹਨਾਂ ਨੇ ਕੱਢ ਦਿੱਤੇ, ਤਾਂ ਫਿਰ ਕੁੱਲੀ ਕਿਹੜੀ ਨਹਿਰ ਤੇ ਆਣ ਕੇ ਪਾਉਣੀ ਐ?
ਇਹ ਵੀ ਤੇ ਸੋਚਣਾ ਪਊ ਨਾ ਸਾਨੂੰ। ਮਾਫ ਕਰਨਾ, ਆਪਣਾ ਨਾ ਉਜਾੜੋ, ਜੋ ਆਪਣਾ ਹੈ ਉਹਨੂੰ ਸਾਂਭੋ। ਜੰਮ ਜੰਮ ਜਾਓ ਪਰਦੇਸਾਂ ਨੂੰ, ਮੈਂ ਰੋਕਦਾ ਨਹੀਂ, ਪਰ ਉੱਥੇ ਮਿਹਨਤਾਂ ਕਰੋ, ਕਮਾਈਆਂ ਕਰੋ, ਪਰ ਆਪਣਾ ਨਾ ਕੁਝ ਵੀ ਉਜਾੜੋ। ਆਪਣਾ ਆਪਣਾ ਹੀ ਹੈ, ਇਹ ਸੱਚਾਈ ਹੈ। ਅੱਜ ਬੁੱਢੇ ਮਾਪਿਆਂ ਨੂੰ ਰੋਣ ਵਾਲਾ ਕੋਈ ਨਹੀਂ। ਇੱਕ ਇੱਕ ਪੁੱਤ, ਇੱਕ ਇੱਕ ਧੀ ਪਰਦੇਸਾਂ 'ਚ ਚਲ ਗਈ। ਤਾਂ ਮੈਨੂੰ ਮਾਫ ਕਰਿਓ, 7-8 ਸਾਲ ਬੱਚਾ ਪੱਕਾ ਨਹੀਂ ਹੁੰਦਾ, ਮੁੜ ਕੇ ਆ ਨਹੀਂ ਸਕਦਾ। ਤੇ ਰੱਬ ਨਾ ਕਰੇ ਜੇ ਭਾਪੇ ਨੂੰ ਮਗਰੋਂ ਕੁਝ ਹੋ ਗਿਆ ਜਾਂ ਬੇਬੇ ਨੂੰ ਕੁਝ ਹੋ ਗਿਆ, ਤਾਂ ਫਿਰ ਗੁਆਂਢੀ ਚੁੱਕ ਕੇ ਲਿਜਾਂਦੇ ਨੇ ਸਿਵਿਆਂ ਤੱਕ। ਤਾਂ ਮੈਂ ਉੱਥੇ ਧੀਆਂ ਨੂੰ ਇੱਕ ਬੇਨਤੀ ਕੀਤੀ, ਮੇਰੀਓ ਧੀਓ, ਮੇਰੀਓ ਭੈਣੋ, ਮਾਂ ਮੁੱਕੀ ਤੇ ਜਿਹੜੀ ਧਾਹ ਇੱਕ ਧੀ ਨੇ ਆਣ ਕੇ ਮਾਰ ਲੈਣੀ ਹੈ, ਉਹ ਗੁਆਂਢੀ ਦੀ ਧੀ ਨਹੀਂ ਮਾਰ ਸਕਦੀ, ਨਹੀਂ ਮਾਰ ਸਕਦੀ। ਪੁੱਤ ਬਾਹਰੋਂ ਬੈਠਾ 35-40 ਹਜ਼ਾਰ ਰੁਪਈਆ ਭੇਜ ਦਿੰਦਾ ਗੁਆਂਢੀਆਂ ਨੂੰ ਕਿ ਮੈਂ ਹਾਲੇ ਪੱਕਾ ਨਹੀਂ ਹੋਇਆ, ਆ ਨਹੀਂ ਸਕਦਾ, ਪਾਪੇ ਦਾ ਭੋਗ ਪਾ ਦਿਓ। ਤਾਂ ਜਿਸ ਪੁੱਤ ਨੂੰ 40-40 ਲੱਖ ਰੁਪਈਆ ਲਾ ਕੇ ਆਪਾਂ ਬਾਹਰ ਭੇਜਿਆ ਨਾ, ਉਹਦਾ 40,000 ਰੁਪਈਆ ਭੇਜ ਕੇ ਸਰ ਜਾਂਦਾ। ਕਿ ਇਹਨਾਂ ਕੰਮਾਂ ਨੂੰ ਔਲਾਦ ਪਾਲੀ ਦੀ ਹੈ? ਇਹਨਾਂ ਕੰਮਾਂ ਨੂੰ ਲੋਕੀ ਕਹਿੰਦੇ ਕਿ ਬੁਢੇਪੇ ਦਾ ਸਹਾਰਾ ਬਣੇਗੀ ਸਾਡੀ ਔਲਾਦ, ਪਰ ਬੁਢੇਪਾ ਤੇ ਬਿਰਧ ਆਸ਼ਰਮ ਵਿੱਚ ਪਿਆ, ਬੁਢੇਪਾ ਤਾਂ ਬਿਰਧ ਆਸ਼ਰਮਾਂ ਵਿੱਚ ਪਿਆ। ਸੁਣਿਆ ਸੀ ਵੀ ਬੁੱਢੀਆਂ ਗਾਈਆਂ ਵਾਸਤੇ ਗਊਸ਼ਾਲੇ ਬਣ ਗਏ, ਪਰ ਮੈਨੂੰ ਮਾਫ ਕਰਿਓ, ਅੱਜ ਬੁੱਢਿਆਂ ਮਾਪਿਆਂ ਵਾਸਤੇ ਬਿਰਧ ਆਸ਼ਰਮ ਵੀ ਬਣ ਗਏ ਨੇ।
ਬੱਚੇ ਮਾਂ ਦਾ ਦੇਣ ਨਹੀਂ ਦੇ ਸਕਦੇ
ਜੀ ਭਾਈ, ਬਹੁਤ ਅੱਛੇ।
ਤੇ ਮਾਵਾਂ ਸੌ ਸੌ ਲਾਡ ਲਡਾਉਂਦੀਆਂ ਨੇ।
ਸੱਤ ਹੈ ਭਾਈ।
ਗਿੱਲੀ ਜਗ੍ਹਾ ਤੇ ਪੈਂਦੀਆਂ ਆਪ ਮਾਵਾਂ, ਤੇ ਸੁੱਕੀ ਜਗ੍ਹਾ ਤੇ ਬੱਚੇ ਨੂੰ ਪਾਉਂਦੀਆਂ ਨੇ। ਕਹੇ ਸ਼ਿੰਦਰ ਜਸ ਗਾਵੋ ਸਾਰੇ,
ਜੀ ਭਾਈ।
ਕਹੇ ਸ਼ਿੰਦਰ ਜਸ ਗਾਵੋ ਸਾਰੇ, ਮਾਵਾਂ ਰੱਬ ਦਾ ਰੂਪ ਅਖਵਾਉਂਦੀਆਂ ਨੇ, ਮਾਵਾਂ ਰੱਬ ਦਾ ਰੂਪ ਅਖਵਾਉਂਦੀਆਂ ਨੇ।
ਸਾਡੇ ਵੱਡ ਵਡੇਰਿਆਂ ਨੇ ਮੱਲਾਂ ਮਾਰ ਕੇ ਸਾਨੂੰ ਇਹ ਜ਼ਮੀਨਾਂ ਦੇ ਵਾਰਸ ਬਣਾਇਆ, ਪਰ ਇਹਨੂੰ ਕੌਡੀਆਂ ਦੇ ਭਾਅ ਨਾ ਛੱਡੋ। ਮੇਰੀ ਹੱਥ ਜੋੜ ਕੇ ਬੇਨਤੀ ਹੈ।